ਹਾਂਜੀ ਸਤਿਕਾਰਤ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ Jatinder Haans ਦੇ ਨਵੇਂ ਕਹਾਣੀ ਸੰਗ੍ਰਹਿ ਉਹਦੀਆਂ ਅੱਖਾਂ ਵਿੱਚ ਸੂਰਜ ਹੈ। Jatinder Haans ਦੇ ਕਹਾਣੀ ਸੰਗ੍ਰਹਿ ਬਾਰੇ ਗੱਲ ਕਰਨ ਤੋਂ ਪਹਿਲਾਂ ਇੱਕ ਦੋ ਗੱਲਾਂ ਨੇ ਜਿਹੜੀਆਂ ਉਹ Jatinder Haans ਬਾਰੇ ਕਰਨੀਆਂ ਜ਼ਰੂਰੀ ਹੋ ਜਾਂਦੀਆਂ ਨੇ। Jatinder Haans Punjabi ਕਹਾਣੀ ਖੇਤਰ ਦੇ ਵਿੱਚ ਕਿਉਂ ਵੱਖਰਾ, ਪਹਿਲਾਂ ਅਸੀਂ ਇਸ ਗੱਲ ਨੂੰ ਸਮਝਦੇ ਹਾਂ। ਜਦੋਂ ਅਸੀਂ ਦੋ ਤਰ੍ਹਾਂ ਦੇ ਕਹਾਣੀਕਾਰ ਦੇ ਵਰਗ ਸਾਡੇ ਕੋਲੇ ਮੌਜੂਦ ਨੇ। ਇੱਕ ਕਹਾਣੀਕਾਰ ਉਹ ਨੇ ਜਾਂ ਆਲੋਚਕ ਉਹ ਨੇ ਜੋ ਇਹ ਦਲੀਲ ਦਿੰਦੇ ਨੇ ਕਿ ਸਾਡੀ ਜ਼ਿੰਦਗੀ ਹੈ ਜਿਹੜੀ ਉਹ ਬਹੁਤ ਕੰਪਲੀਕੇਟਡ ਹੋ ਗਈ, ਇਸ ਲਈ ਕਹਾਣੀ ਦਾ ਵਰਤਾਂਤ ਵੀ ਕੰਪਲੀਕੇਟਡ ਹੋ ਗਿਆ, ਜਾਣੀ ਜਟਿਲ ਹੋ ਗਿਆ। ਦੂਸਰੀ ਤਰ੍ਹਾਂ ਦੇ ਜਿਹੜੇ ਕਹਾਣੀਕਾਰ ਨੇ ਉਹ ਜਾਂ ਆਲੋਚਕ ਨੇ, ਉਹ ਇਹ ਦਲੀਲ ਦਿੰਦੇ ਨੇ ਕਿ ਜ਼ਿੰਦਗੀ ਭਾਵੇਂ ਕਿੰਨੀ ਮਰਜ਼ੀ ਕੰਪਲੀਕੇਟਡ ਹੋ ਜਾਵੇ, ਜਟਿਲ ਹੋ ਜਾਵੇ, ਪਰ ਕਹਾਣੀ ਦਾ ਜਿਹੜਾ ਸੰਚਾਰ ਆ ਉਹ ਸਹਿਜ ਤਰੀਕੇ ਨਾਲ ਹੋ ਜਾਂਦਾ। Jatinder Haans ਦੀ ਵੱਖਰਤਾ ਹੈ ਜੋ ਉਹ ਪੰਜਾਬੀ ਕਹਾਣੀ ਖੇਤਰ ਦੇ ਵਿੱਚ ਇਹ ਹੈ ਕਿ ਉਸਨੇ ਸੰਖੇਪਤਾ, ਸਰਲਤਾ, ਸਪਸ਼ਟਤਾ ਅਤੇ ਸਹਿਜਤਾ ਦੇ ਜਿਹੜੇ ਗੁਣ ਨੇ ਕਹਾਣੀ ਦੇ, ਉਹ ਬਰਕਰਾਰ ਰੱਖੇ ਹੋਏ ਨੇ। ਜਦੋਂ ਅਸੀਂ ਇਸ ਨੁਕਤਾ ਨਿਗਾਹ ਤੋਂ Jatinder Haans ਦੀਆਂ ਕਹਾਣੀਆਂ ਪੜ੍ਹਦੇ ਹਾਂ ਤਾਂ Jatinder Haans ਉਹਨਾਂ ਕਹਾਣੀਕਾਰਾਂ ਦੇ ਵਰਗ ਦੇ ਵਿੱਚ ਜਾਂ ਪ੍ਰਤੀਨਿਧ ਕਹਾਣੀਕਾਰ ਬਣ ਜਾਂਦਾ ਜਿਹੜੇ ਇਹ ਸਮਝਦੇ ਨੇ ਕਿ ਉਹਨਾਂ ਕੋਲੇ ਇੱਕ ਨੁਕਤਾ ਹੈ ਜਿਸ ਨੂੰ ਉਹ ਜਿਸ ਨੁਕਤੇ ਨੂੰ ਉਸ ਨੇ ਬਹੁਤ ਹੀ ਸੰਖੇਪਤਾ, ਸਰਲਤਾ ਅਤੇ ਸਪਸ਼ਟਤਾ ਦੇ ਨਾਲ ਪਾਠਕ ਦੀ ਸਮਝ ਦਾ ਹਿੱਸਾ ਬਣਾਉਣਾ ਹੈ। ਇਸ ਪੱਖ ਤੋਂ Jatinder Haans ਹੈ ਜੋ ਉਹ ਪੰਜਾਬੀ ਕਹਾਣੀ ਖੇਤਰ ਦੇ ਵਿੱਚ ਵੱਖਰਾ ਹੈ ਅਤੇ ਉਸ ਦੀਆਂ ਕਹਾਣੀਆਂ ਦੇ ਜਿਹੜੇ ਕਲਾਤਮਕ ਗੁਣ ਨੇ ਉਹ ਵੱਖਰੇ ਨੇ। ਦੂਸਰੀ ਜਿਹੜੀ ਵੱਖਰਤਾ ਹੈ ਕਹਾਣੀ ਦੀ Jatinder Haans ਦੀ, ਜਿਸ ਦਾ ਇਸ਼ਾਰਾ ਸ਼ਾਇਦ ਹਾਂ ਬਲਵਿੰਦਰ ਗਰੇਵਾਲ ਜੀ ਨੇ ਵੀ ਕੀਤਾ ਸੀ ਇੱਕ ਥਾਂ 'ਤੇ ਬੋਲਦਿਆਂ। ਉਹ ਕਹਿੰਦੇ ਵੀ Jatinder Haans ਦੀ ਕਹਾਣੀ ਇੱਕ ਤਾਂ ਉਹ ਹੁੰਦੀ ਆ ਜਿਹੜੀ ਅਸੀਂ ਪੜ੍ਹ ਰਹੇ ਹਾਂ, ਸਾਹਮਣੇ ਸਾਡੇ ਹੱਥਾਂ ਦੇ ਵਿੱਚ ਆ, ਅਸੀਂ ਪੜ੍ਹ ਰਹੇ ਹਾਂ, ਪਰ ਇੱਕ ਕਹਾਣੀ ਉਹ ਹੁੰਦੀ ਆ ਜਿਹੜੀ ਉਸ ਦੀ ਕਹਾਣੀ ਦੇ ਨਾਲ ਨਾਲ ਚੱਲਦੀ ਆ।
ਵੀ ਜਾਣੀ ਕਹਾਣੀ ਅਸਲ ਦੇ ਵਿੱਚ ਉਹ ਨਹੀਂ ਹੁੰਦੀ ਜੋ ਅਸੀਂ ਪੜ੍ਹ ਰਹੇ ਹੁੰਦੇ ਹਾਂ, ਕਹਾਣੀ ਅਸਲ ਦੇ ਵਿੱਚ ਉਹ ਹੁੰਦੀ ਆ ਜੋ ਸਾਡੀ ਸਮਝ ਦਾ ਹਿੱਸਾ ਨਹੀਂ ਬਣੀ ਪਰ ਬਾਅਦ ਦੇ ਵਿੱਚ ਬਣ ਜਾਂਦੀ ਆ। ਇਹ ਜਿਹੜੀਆਂ ਇੱਕ ਦੋ ਖੂਬੀਆਂ ਨੇ Jatinder Haans ਦੀ ਕਹਾਣੀ ਦੇ ਵਿੱਚ, ਉਹ ਬਹੁਤ ਹੀ ਕਲਾਤਮਕ ਨੇ ਤੇ ਬਾਕਮਾਲ ਨੇ। ਹੁਣ ਅਸੀਂ ਗੱਲ ਕਰਦੇ ਹਾਂ ਕਹਾਣੀ ਸੰਗ੍ਰਹਿ ਉਹਦੀਆਂ ਅੱਖਾਂ 'ਚ ਸੂਰਜ ਹੈ। ਦੋਸਤੋ, ਇਸ ਕਹਾਣੀ ਸੰਗ੍ਰਹਿ ਨੂੰ ਪੜ੍ਹਦਿਆਂ ਜਿਹੜੀ ਧਾਰਨਾ ਪਰਪੱਕ ਹੁੰਦੀ ਆ, ਉਹ ਇਹ ਆ ਕਿ Jatinder Haans ਨੇ ਆਪਣੀਆਂ ਪਹਿਲੀਆਂ ਕਹਾਣੀਆਂ, ਪਹਿਲੇ ਕਹਾਣੀ ਸੰਗ੍ਰਹਿਾਂ ਤੋਂ ਬਾਅਦ ਜਿਹੜਾ ਇਹ ਨਵੇਂ ਕਹਾਣੀ ਸੰਗ੍ਰਹਿ ਆ, ਉਹਦਾ ਜਿਹੜਾ ਗ੍ਰਾਫ ਹੈ ਹਰ ਪੱਖ ਤੋਂ ਉਹ ਉੱਚਾ ਗਿਆ ਹੈ। ਇਹ ਇਸ ਗੱਲ ਦੀ ਮਿਸਾਲ ਹਨ ਇਸ ਸੰਗ੍ਰਹਿ ਦੇ ਵਿੱਚ ਸ਼ਾਮਲ ਕਹਾਣੀਆਂ। ਕਹਾਣੀ ਸੰਗ੍ਰਹਿ ਬਾਰੇ ਕੁਝ ਨੁਕਤੇ ਆਪਾਂ ਗੱਲ ਕਰ ਸਕਦੇ ਹਾਂ, ਕਿਉਂਕਿ ਇੱਕੋ ਹੀ ਸਮੇਂ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸ਼ਾਇਦ ਇੱਕ ਵਾਰ ਦੇ ਵਿੱਚ ਨਾ ਫੜੀਆਂ ਜਾ ਸਕਣ, ਕਿਉਂਕਿ ਬੋਲ ਦੀ, ਉਚਾਰ ਦੀ ਆਪਣੀ ਇੱਕ ਸੀਮਾ ਵੀ ਹੁੰਦੀ ਆ। ਇਹਦੇ ਪਹਿਲਾ ਜਿਹੜਾ ਨੁਕਤਾ ਹੈ ਕਹਾਣੀਆਂ ਦੇ ਵਿੱਚ ਜਿਹਦੇ ਬਾਰੇ ਮੈਂ ਗੱਲ ਕਰਨੀ ਹੈ ਕਿ ਇਹ ਕਹਾਣੀਆਂ ਸਾਨੂੰ ਕਿਉਂ ਪੜ੍ਹਨੀਆਂ ਚਾਹੀਦੀਆਂ ਨੇ। ਇਹ ਇਹਨਾਂ ਕਹਾਣੀਆਂ ਦੇ ਵਿੱਚ ਅਜੋਕੇ ਪੰਜਾਬੀ ਬੰਦੇ ਦੀ ਮਨੋਸਥਿਤੀ, ਸਮਾਜਿਕ ਸੰਕਟ, ਰਿਸ਼ਤਿਆਂ ਦਾ ਸੰਕਟ, ਪ੍ਰਵਾਸ ਦਾ ਸੰਕਟ, ਆਤਮ ਹੱਤਿਆ ਦਾ ਸੰਕਟ ਤੇ ਨਸ਼ਿਆਂ ਦਾ ਸੰਕਟ, ਜਿਹੜੇ ਸਾਡੇ ਸਮਕਾਲੀ ਵਰਤਾਰੇ ਨੇ, ਉਹ ਇਹਨਾਂ ਕਹਾਣੀਆਂ ਦੇ ਵਿੱਚ ਵਿਸ਼ੇ ਦੇ ਰੂਪ ਦੇ ਵਿੱਚ ਪੇਸ਼ ਹੁੰਦੇ ਨੇ। ਜਿਵੇਂ ਮਿਸਾਲ ਦੇ ਤੌਰ 'ਤੇ ਕਹਾਣੀ ਹੈ ਸ਼ਰੀਂਹ ਦੇ ਪੱਤੇ। ਸ਼ਰੀਂਹ ਦੇ ਪੱਤੇ ਕਹਾਣੀ ਦੇ ਵਿੱਚ ਕੀ ਹੈ ਕਿ ਇੱਕ ਚਾਚੇ ਦਾ ਇੱਕ ਭਤੀਜਾ ਹੈ ਜੋ ਉਹ ਆਤਮ ਹੱਤਿਆ ਕਰ ਲੈਂਦਾ ਤੇ ਇੱਕ ਜਿਹੜਾ ਭਰਾ ਹੈ ਉਹ ਦੂਸਰੇ ਦੇ ਘਰ ਜਾ ਕੇ ਰਾਜੀ ਨਹੀਂ, ਕਿਉਂਕਿ ਉਹਨਾਂ ਦੀ ਵੰਡ ਵੰਡਾਈ ਪਿੱਛੇ ਲੜਾਈ ਹੋਈ ਹੋਈ ਆ, ਉਹ ਇੱਕ ਦੂਜੇ ਦੇ ਜਾਨੀ ਦੁਸ਼ਮਣ ਨੇ। ਪਰ ਇਹ ਕਹਾਣੀ ਕੀ ਸਾਡਾ ਜਿਹੜਾ ਸ਼ਰੀਕਾਚਾਰਾ ਹੈ ਉਹਦੇ ਵਿੱਚ ਦੁਸ਼ਮਣੀ ਆ ਜਿਹੜੀ ਉਹ ਜਾਨਲੇਵਾ ਵੀ ਹੁੰਦੀ ਆ। ਤੇ ਇੱਕ ਸਾਡੇ ਕੋਲੇ ਲੋਕ ਮਾਨਸਿਕਤਾ ਦੇ ਵਿੱਚ ਗੱਲ ਪਈ ਹੈ ਕਿ ਟੁੱਟੀਆਂ ਬਾਹਾਂ ਗਲ ਨੂੰ ਆਉਂਦੀਆਂ ਨੇ ਕਿ ਭਰਾ ਹੀ ਆਖਰ ਭਰਾ ਦੇ ਨਾਲ ਖੜ੍ਹਦੇ ਨੇ। ਪਰ ਦੂਸਰਾ ਨੁਕਤਾ ਹੈ ਜਿਹੜਾ ਕਿ ਸ਼ਰੀਕੇ ਕਬੀਲੇ ਦੇ ਵਿੱਚ ਭਰਾ ਹੱਥੋਂ ਭਰਾ ਦਾ ਕਤਲ ਵੀ ਹੁੰਦਾ ਆ। ਪਰ Jatinder Haans ਦੀ ਕਹਾਣੀ ਦਾ ਜਿਹੜਾ ਫੋਕਸ ਹੈ ਉਹ ਇਹ ਹੈ ਕਿ ਉਸ ਨੇ ਰਿਸ਼ਤਿਆਂ ਦੀ ਜਿਹੜੀ ਤੰਦ ਹੈ ਉਸ ਨੂੰ ਟੁੱਟਣ ਨਹੀਂ ਦੇਣਾ, ਉਹ ਹਰ ਹਾਲਤ ਦੇ ਵਿੱਚ ਜੁੜਦੀ ਆ। ਉਹ ਜੁੜਦੀ ਕਿਵੇਂ ਆ ਕਿ ਜਿਵੇਂ ਘਰ ਵਾਲੀ ਸੋਚ ਰਹੀ ਆ ਬੱਗੇ ਦੇ ਕਿ ਉਹਦੇ ਭਤੀਜੇ ਦਾ ਕਤਲ ਹੋ ਗਿਆ, ਆਹ ਉਹਨੇ ਉਹਦੇ ਭਤੀਜੇ ਨੇ ਆਤਮ ਹੱਤਿਆ ਕਰ ਲਈ ਅਤੇ ਭਤੀਜੇ ਦੀ ਜ਼ਮੀਨ ਆ ਜਿਹੜੀ ਉਹ ਆਪਣੇ ਮੁੰਡੇ ਨੂੰ ਮਿਲ ਸਕਦੀ ਆ। ਉਹ ਲਾਲਚ ਬਸ ਸੋਚਦੀ ਹੈਗੀ ਆ। ਅਤੇ ਲੱਗਦਾ ਇਹ ਵੀ ਆ ਕਿ ਜੋ ਬੱਗਾ ਹੈ ਉਹ ਵੀ ਇਸੇ ਤਰ੍ਹਾਂ ਸੋਚੂਗਾ ਵੀ ਉਹਦੀ ਜ਼ਮੀਨ ਆ ਉਹਦੇ ਹਿੱਸੇ ਆ ਜਾਵੇ। ਪਰ ਉਹ ਜਦੋਂ ਕਹਾਣੀ ਦੇ ਅੰਤ ਤੱਕ ਪਹੁੰਚਦੇ ਹਾਂ ਅਸੀਂ, ਉਹ ਇਸ ਤਰ੍ਹਾਂ ਨਹੀਂ ਸੋਚਦਾ। ਉਹ ਸਾਰੇ ਗਿਲੇ ਸ਼ਿਕਵੇ ਭੁਲਾ ਕੇ, ਸਾਰੀਆਂ ਜਿਹੜੀਆਂ ਦੂਰੀਆਂ ਮਿਟਾ ਕੇ ਉਹ ਇਹ ਚਾਹੁੰਦਾ ਕਿ ਉਹਦਾ ਜਿਹੜਾ ਵੱਡਾ ਭਰਾ ਹੈ ਉਹ ਕਿਸੇ ਵੀ ਬਾਬੇ ਦੇ ਰਾਹੀਂ, ਬਾਬਿਆਂ ਰਾਹੀਂ ਜਾਂ ਕੋਈ ਮੰਤਰ ਰਾਹੀਂ ਜਾਂ ਮੈਡੀਕਲ ਰਾਹੀਂ ਆਪਣਾ ਟਰੀਟਮੈਂਟ ਕਰਵਾ ਕੇ ਉਹ ਔਲਾਦ ਅੱਗੇ ਪੈਦਾ ਕਰ ਸਕਦੇ ਨੇ। ਭਾਵ ਕਿ ਉਹ ਲਾਲਚ ਦੇ ਵਿੱਚ ਨਹੀਂ ਆਉਂਦਾ ਹੈਗਾ, ਆਪਣੇ ਭਰਾ ਦੇ ਦਾ ਜਿਹੜਾ ਵੰਸ਼ ਆ ਉਹਨੂੰ ਅੱਗੇ ਵਧਣ ਦੀ ਕਾਮਨਾ ਦੇ ਨਾਲ ਇਹ ਕਹਾਣੀ ਆ ਜਿਹੜੀ ਉਹ ਖਤਮ ਹੋ ਜਾਂਦੀ ਆ। ਹੁਣ ਜਿਹੜਾ ਰਿਸ਼ਤਿਆਂ ਦਾ ਸੰਕਟ ਹੈ ਇਸ ਸੰਗ੍ਰਹਿ ਦੇ ਵਿੱਚ, ਜਿਵੇਂ ਮਿਸਾਲ ਦੇ ਤੌਰ 'ਤੇ ਇੱਕ ਹੈ ਨਵੀਂ ਪੀੜ੍ਹੀ ਅਤੇ ਇੱਕ ਹੈ ਪੁਰਾਣੀ ਪੀੜ੍ਹੀ। ਦੋਸਤੋ, ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਇਸ ਤਰ੍ਹਾਂ ਲੱਗਦਾ ਕਿ ਉਹਨਾਂ ਦੇ ਮਾਂ-ਬਾਪ ਨੇ ਜਿਹੜੇ ਉਹਨਾਂ ਨੂੰ ਸਮਝ ਨਹੀਂ ਰਹੇ, ਅਤੇ ਮਾਂ-ਬਾਪ ਨੂੰ ਇਹ ਲੱਗਦਾ ਕਿ ਜਿਹੜੀ ਨਵੀਂ ਪੀੜ੍ਹੀ ਹੈ ਉਹ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਨਹੀਂ ਚੱਲ ਰਹੀ। ਪਰ ਸੰਕਟ ਕਿੱਥੇ ਵਾਪਰਦਾ? ਸੰਕਟ ਇਹ ਵਾਪਰਦਾ, ਇਹ ਕਹਾਣੀਆਂ ਨੇ ਜਿਹੜੀਆਂ ਉਹ ਸਾਨੂੰ ਸੰਵੇਦਨਾ ਸਾਡੀ ਕਿੱਥੇ ਜਗਾਉਂਦੀਆਂ ਨੇ ਕਿ ਮਾਪਿਆਂ ਦੇ ਵਿੱਚ ਹੀ ਐਡਾ ਵੱਡਾ ਨੁਕਸ ਪੈ ਗਿਆ ਕਿ ਉਹ ਆਪਣੇ ਬੱਚਿਆਂ ਨੂੰ ਆਪਣੇ ਦਿਸ਼ਾ ਨਿਰਦੇਸ਼ ਹੇਠ ਰੱਖ ਨਹੀਂ ਸਕਦੇ, ਜਾਂ ਸਾਡੀ ਨਵੀਂ ਪੀੜ੍ਹੀ ਹੀ ਸਾਡੇ ਹੱਥੋਂ ਇਸ ਕਦਰ ਕਿਰ ਗਈ ਕਿ ਇੱਕ ਵੱਡੇ ਪਾੜੇ ਦੇ ਰੂਪ ਦੇ ਵਿੱਚ, ਆਤਮ ਹੱਤਿਆ ਦੇ ਰੂਪ ਦੇ ਵਿੱਚ, ਨਸ਼ਿਆਂ ਦੇ ਰੂਪ ਦੇ ਵਿੱਚ ਨਵੀਂ ਪੀੜ੍ਹੀ ਆ ਜਿਹੜੀ ਉਹ ਬੇਗਾਨਗੀ ਦੀ ਪੱਧਰ 'ਤੇ ਸਾਡੇ ਤੋਂ ਜਿਹੜੀ ਉਹ ਦੂਰ ਹੋ ਰਹੀ ਆ। ਅਤੇ ਅਗਲਾ ਜੋ ਸੰਕਟ ਹੈ ਇਹਨਾਂ ਕਹਾਣੀਆਂ ਦੇ ਵਿੱਚ ਉਹ ਹੈ ਪ੍ਰਵਾਸ ਦਾ ਸੰਕਟ। ਜਿਵੇਂ ਮਿਸਾਲ ਦੇ ਤੌਰ 'ਤੇ ਖੰਨਾ ਖੰਨਾ ਹੀ ਕਹਾਣੀ ਆ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਸੀ ਕਿ Jatinder Haans ਦੀ ਇੱਕ ਕਹਾਣੀ ਤਾਂ ਉਹ ਆ ਜੋ ਅਸੀਂ ਪੜ੍ਹ ਰਹੇ ਹਾਂ, ਇੱਕ ਕਹਾਣੀ ਉਹ ਆ ਜੋ ਕਹਾਣੀ ਦੇ ਨਾਲ ਨਾਲ ਚੱਲਦੀ ਆ। ਜਦੋਂ ਅਸੀਂ ਖੰਨਾ ਖੰਨਾ ਹੀ ਕਹਾਣੀ ਪੜ੍ਹਦੇ ਹਾਂ ਤਾਂ ਸਾਨੂੰ ਇਹ ਪਤਾ ਲੱਗਦਾ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਵੱਡੇ ਰੂਪ ਦੇ ਵਿੱਚ ਪ੍ਰਵਾਸ ਧਾਰਨ ਕਰਕੇ ਨੌਜਵਾਨ ਨੌਜਵਾਨ ਪੀੜ੍ਹੀ ਹੈ ਜਿਹੜੀ ਉਹ ਬਾਹਰ ਚਲੀ ਗਈ ਅਤੇ ਸਾਡਾ ਜਿਹੜਾ ਪੰਜਾਬ ਹੈ ਉਹ ਲਗਭਗ ਖਾਲੀ ਹੋਣ ਦੇ ਕਿਨਾਰੇ 'ਤੇ ਹੈ। ਇਹ ਕਹਾਣੀ ਸਾਡੀ ਸੰਵੇਦਨਾ ਨੂੰ ਕੀ ਹਲੂਣਾ ਦਿੰਦੀ ਆ। ਇਹ ਕਹਾਣੀ ਮੈਂ ਪਾਤਰ ਦੇ ਰਾਹੀਂ ਦੱਸਦੀ ਆ ਕਿ ਰਾਜ ਭਾਗ ਆ ਜਿਹੜਾ ਉਹ ਭਾਵੇਂ ਕਿੱਡਾ ਮਰਜ਼ੀ ਹੋਵੇ, ਪੈਸੇ ਤੁਹਾਡੇ ਕੋਲ ਜਿੰਨੇ ਮਰਜ਼ੀ ਆ ਜਾਣ, ਪਰ ਜੇ ਤੁਹਾਡੀ ਰੂਹ ਆ ਜਿਹੜੀ ਉਹ ਆਜ਼ਾਦ ਨਹੀਂ ਹੈ, ਤੁਸੀਂ ਲੋਕਾਂ ਨੂੰ ਪਿਆਰ ਨਹੀਂ ਕਰ ਸਕਦੇ, ਆਪਣੀ ਰਹਿਤਲ ਨੂੰ ਪਿਆਰ ਨਹੀਂ ਕਰਦੇ, ਤਾਂ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਕੱਖ ਵੀ ਨਹੀਂ ਹੈ। ਜਾਣੀ ਇਹ ਕਹਾਣੀ ਆ ਜਿਹੜੀ ਉਹ ਬੇਗਾਨੇ ਰਾਜ ਭਾਗ ਨੂੰ ਭੋਗਣ ਦੀ ਥਾਂ 'ਤੇ ਆਪਣੀ ਰਹਿਤਲ 'ਤੇ ਨਾਲ ਜੁੜਨ ਅਤੇ ਉਸ 'ਤੇ ਆਪਣੀ ਜ਼ਿੰਦਗੀ ਜਿਉਣ ਨੂੰ ਇਹ ਕਹਾਣੀ ਹੈ ਜਿਹੜੀ ਉਹ ਉਤਸ਼ਾਹਿਤ ਕਰਦੀ ਆ। ਭਾਵ ਆਪਣੀਆਂ ਜੜ੍ਹਾਂ ਨਾਲ ਜੁੜਨ ਲਈ ਜਿਹੜੀ ਇਹ ਕਹਾਣੀ ਹੈ ਸਾਨੂੰ ਪ੍ਰੇਰਨਾ ਦਿੰਦੀ ਆ। ਅਗਲਾ ਜਿਹੜਾ ਸੰਕਟ ਹੈ ਇਹਨਾਂ ਕਹਾਣੀਆਂ ਦੇ ਵਿੱਚ, ਪੰਜਾਬ ਦਾ ਸੰਕਟ, ਉਹ ਹੈ ਨਵੀਂ ਪੀੜ੍ਹੀ ਦੇ ਇੱਕ ਤਾਂ ਆਤਮ ਹੱਤਿਆ ਦਾ ਅਤੇ ਇੱਕ ਹੈ ਨਸ਼ਿਆਂ ਵੱਲ ਜਾਣ ਦਾ। ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਹੈਗੀ ਆ ਕਿ ਨਵੀਂ ਪੀੜ੍ਹੀ ਆ ਜਿਹੜੀ ਉਹ ਇਸ ਕਦਰ ਸਾਡੇ ਹੱਥੋਂ ਕਿਰ ਗਈ ਕਿ ਨਾ ਤਾਂ ਅਸੀਂ ਉਹਨਾਂ ਨੂੰ ਵਧੀਆ ਜੀਵਨ ਜਾਚ ਦੇ ਸਕੇ ਹਾਂ ਅਤੇ ਨਾ ਸਾਡੀਆਂ ਸਰਕਾਰਾਂ ਨੇ ਜਿਹੜੀਆਂ ਉਹ ਰੁਜ਼ਗਾਰ ਦੇ ਸਕੀਆਂ ਨੇ ਅਤੇ ਨਾ ਹੀ ਅਸੀਂ ਉਹਨਾਂ ਨੂੰ ਸਮਝ ਸਕੇ ਹਾਂ। ਇਹ ਕਹਾਣੀ ਸਾਡੇ ਵਿੱਚ ਇਹ ਸੰਵੇਦਨਾ ਪੈਦਾ ਕਰਦੀ ਆ ਕਿ ਅਸੀਂ ਆਪਣੇ ਜਵਾਕਾਂ 'ਤੇ ਆਪਣੀਆਂ ਜਿਹੜੀਆਂ ਅਧੂਰੀਆਂ ਇੱਛਾਵਾਂ ਨੇ ਉਹ ਨਾ ਲੱਦੀਏ, ਉਹਨਾਂ ਨੂੰ ਉਹਨਾਂ ਦੀ ਮੌਲਿਕਤਾ ਸਮੇਤ ਉਸਰਨ, ਜੀਵਨ ਜਿਉਣ ਦੇ ਮਾਹੌਲ ਆ ਜਿਹੜਾ ਉਹ ਪੈਦਾ ਕਰੀਏ। ਪਰ ਇਹ ਗੱਲ ਆ ਜਿਹੜੀ ਉਹ ਘੱਟ ਵਾਪਰ ਰਹੀ ਆ। ਨਵੀਂ ਪੀੜ੍ਹੀ ਨੂੰ ਲਗਾਤਾਰ ਉਹਦੇ 'ਤੇ ਆਪਣੀਆਂ ਇੱਛਾਵਾਂ ਥੋਪਣ, ਉਹਨੂੰ ਕੈਰੀਅਰ ਬਣਾਉਣ, ਉਹਦੀ ਰੁਚੀ ਤੋਂ ਬਿਨਾਂ ਪੜ੍ਹਾਈ ਲੱਦਣ ਦੇ ਜਿਹੜੇ ਵਰਤਾਰੇ ਨੇ ਉਹ ਲਗਾਤਾਰ ਵਾਪਰ ਰਹੇ ਨੇ ਅਤੇ ਨਵਾਂ ਨਵੀਂ ਪੀੜ੍ਹੀ ਹੈ ਜਿਹੜੀ ਉਹ ਸਾਡੇ ਹੱਥੋਂ ਲਗਾਤਾਰ ਕਿਰ ਰਹੀ ਆ। ਅਗਲਾ ਜਿਹੜਾ ਮਹੱਤਵਪੂਰਨ ਪੱਖ ਹੈ ਇਹਨਾਂ ਕਹਾਣੀਆਂ ਦਾ, ਉਹ ਹੈ ਕਿ ਜਿਹੜੀ ਪੰਜਾਬੀ ਰਹਿਤਲ ਹੈ ਉਹਦੀ ਰਹਿੰਦ ਖੂੰਹਦ ਆ ਜਿਹੜੀ ਉਹ ਇਹਨਾਂ ਕਹਾਣੀਆਂ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਦਾ ਕਿ ਅਸੀਂ ਬਹੁਤ ਕੁਝ ਆ ਜਿਹੜਾ ਉਹ ਗਵਾ ਲਿਆ ਅਤੇ ਨਵਾਂ ਜਿਹੜਾ ਪ੍ਰਵਾਸੀ ਭਾਈਚਾਰਾ ਉਹ ਪੰਜਾਬੀ ਰਹਿਤਲ 'ਤੇ ਕਾਬਜ਼ ਹੋ ਰਿਹਾ ਅਤੇ ਉਹਨਾਂ ਗੁਣਾਂ ਨੂੰ ਧਾਰਨ ਕਰਕੇ ਉਹ ਅੱਗੇ ਵਧਣ ਦਾ ਜਿਹੜਾ ਜ਼ਿੰਦਗੀ 'ਚ ਅੱਗੇ ਵਧਣ ਦਾ ਜਾਂ ਉਸਰਨ ਦਾ ਰਾਹ ਜਿਹੜਾ ਉਹ ਅਖਤਿਆਰ ਕਰ ਰਿਹਾ। ਇਸ ਕਹਾਣੀ ਦੇ ਵਿੱਚ ਬਹੁਤ ਮਹੱ ਕਹਾਣੀ ਸੰਗ੍ਰਹਿ ਦੇ ਵਿੱਚ ਬਹੁਤ ਮਹੱਤਵਪੂਰਨ ਕਹਾਣੀ ਹੈ ਸਮਾਲਟ। ਜਿਹੜੀ ਸਮਾਲਟ ਕਹਾਣੀ ਆ ਉਹ ਪ੍ਰਵਾਸੀਆਂ ਦੀ ਜਿਹੜੀ ਨਵੀਂ ਪੀੜ੍ਹੀ ਇੱਥੇ ਸਥਾਪਿਤ ਹੋ ਰਹੀ ਆ ਅਤੇ ਜਿਹਦੇ ਵਿੱਚੋਂ ਪੰਜਾਬੀਅਤ ਦਾ ਜਿਹੜਾ ਨਵਾਂ ਝਲਕਾਰਾ ਉਹ ਉੱਭਰ ਰਿਹਾ ਕਿ ਪੰਜਾਬੀਅਤ ਹੈ ਜੋ ਜਿਹੜੀ ਉਹ ਸਾਡੇ ਕੋਲੇ ਗੁਣ ਨੇ, ਕਿਰਤ ਕਰਨ ਦੇ ਗੁਣ ਨੇ, ਸੱਚ ਬੋਲਣ ਦੇ ਗੁਣ ਨੇ, ਸਾਡੀ ਨੈਤਿਕਤਾ, ਅਸੀਂ ਬੰਦੇ ਨੂੰ ਬੰਦਾ ਸਮਝੀਏ ਅਤੇ ਆਪਣੇ ਸਵੈ ਨੂੰ ਦਰਕਨਾਰ ਕਰਕੇ ਅਸੀਂ ਮਾਨਵਤਾ ਦਾ ਭਲਾ ਕਰੀਏ। ਪਰ ਇਹ ਜਿਹੜੇ ਗੁਣ ਨੇ ਉਹ ਜਿੱਥੇ ਪੰਜਾਬੀ ਬੰਦੇ ਦੇ ਅੰਦਰੋਂ ਅਲੋਪ ਹੋ ਰਹੇ ਨੇ, ਉੱਥੇ ਪ੍ਰਵਾਸੀਆਂ ਦੀ ਨਵੀਂ ਪੀੜ੍ਹੀ ਦੇ ਵਿੱਚ ਇਹ ਗੁਣ ਨੇ ਜਿਹੜੇ ਉਹ ਪੈਦਾ ਹੋ ਰਹੇ ਨੇ। ਇਸ ਕਹਾਣੀ ਸਮਾਰਟ ਕਹਾਣੀ ਹੈ ਜੋ ਇੱਕ ਪ੍ਰਵਾਸੀ ਜੋ ਕੁੜੀ ਹੈ ਉਹਦੇ ਮਾਧਿਅਮ ਰਾਹੀਂ ਇਹ ਗੁਣ ਨੇ ਜਿਹੜੇ ਉਹ ਅਸੀਂ ਲਗਾਤਾਰ ਦੇਖ ਰਹੇ ਹਾਂ। ਅਤੇ ਇੱਕ ਜਿਹੜਾ ਸਰਬਕਾਲੀ ਜਿਹੜਾ ਇਸ ਕਹਾਣੀ ਦਾ ਜਿਹੜਾ ਮੇਨ ਫੋਕਸ ਪੁਆਇੰਟ ਹੈ ਉਹ ਹੈ ਕਿ ਆਰਥਿਕਤਾ, ਜਦੋਂ ਬੰਦਾ ਥੋੜ੍ਹਾ ਜਿਹਾ ਆਰਥਿਕ ਤੌਰ 'ਤੇ ਉੱਚਾ ਹੋ ਜਾਂਦਾ ਤਾਂ ਦੂਸਰਿਆਂ ਨੂੰ ਉਹ ਨੀਵਾਂ ਸਮਝਣ ਲੱਗ ਜਾਂਦਾ। ਇਸ ਕਹਾਣੀ ਦੇ ਵਿੱਚ ਦੋ ਤਰ੍ਹਾਂ ਦੇ ਪ੍ਰਵਾਸੀ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਰਹਿ ਰਹੇ ਨੇ। ਇੱਕ ਤਾਂ ਉਹ ਨੇ ਜਿਹੜੇ ਬਿਹਾਰ ਤੋਂ ਆਏ ਹੋਏ ਨੇ, ਇੱਕ ਉਹ ਨੇ ਜਿਹੜੇ ਉਹ ਜਿਹੜੇ ਯੂਪੀ ਤੋਂ ਆਏ ਹੋਏ ਨੇ। ਯੂਪੀ ਵਾਲੇ ਨੇ ਜਿਹੜੇ ਉਹ ਹਰ ਪੱਖ ਤੋਂ ਉਹ ਬ੍ਰਾਹਮਣਵਾਦ ਦੀ ਮਾਨਸਿਕਤਾ ਦੇ ਅਨੁਸਾਰ ਉਹ ਆਪਣੇ ਆਪ ਨੂੰ ਉੱਚਾ ਅਤੇ ਬਿਹਾਰੀਆਂ ਨੂੰ ਉਹ ਨੀਵਾਂ ਜਿਹੜੇ ਉਹ ਸਮਝ ਰਹੇ ਨੇ।
ਪਰ ਇਸ ਕਹਾਣੀ ਦੀ ਜਿਹੜੀ ਪ੍ਰਾਪਤੀ ਬਣ ਜਾਂਦੀ ਆ, ਉਹ ਇਹ ਬਣ ਜਾਂਦੀ ਆ ਕਿ ਇੱਕ ਕੁੜੀ ਜਿਹੜੀ ਸਮਾਰਟਫੋਨ ਲੈਣਾ ਚਾਹੁੰਦੀ ਆ, ਜਿਹੜਾ ਲੱਗਦਾ ਕਿ ਜ਼ਿੰਦਗੀ ਦਾ ਮੁੱਖ ਮਕਸਦ ਹੀ ਸਮਾਰਟਫੋਨ ਪ੍ਰਾਪਤ ਕਰਨ ਕਰਨਾ ਹੈ, ਪਰ ਜਦੋਂ ਕਹਾਣੀ ਦੇ ਅਖੀਰ ਤੇ ਉਸ ਨੂੰ ਇਹ ਪਤਾ ਲੱਗਦਾ ਕਿ ਉਸ ਦਾ ਬਾਪ ਹੈ ਜੋ ਮਰਨ ਕਿਨਾਰੇ ਹੈ, ਜਿਹੜੇ ਬਾਪ ਨੂੰ ਉਹ ਨਫ਼ਰਤ ਕਰਦੀ ਆ, ਜਿਹੜੇ ਬਾਪ ਕਰਕੇ ਉਹਦੀ ਮਾਂ ਦੀ ਜ਼ਿੰਦਗੀ ਨਰਕ ਬਣੀ ਆ, ਜਿਹੜੇ ਬਾਪ ਕਰਕੇ ਉਹ ਕਿਸੇ ਦੇ ਰਹਿਮੋ ਕਰਮ ਤੇ ਪਲ ਰਹੀ ਆ, ਜਦੋਂ ਉਸ ਕੁੜੀ ਨੂੰ ਪਤਾ ਲੱਗਦਾ ਕਿ ਉਸ ਦਾ ਬਾਪ ਬਿਮਾਰ ਹੈ, ਉਹਨੂੰ ਪੈਸਿਆਂ ਦੀ ਸਖਤ ਲੋੜ ਆ, ਤਾਂ ਉਹ ਆਪਣੇ ਸਮਾਰਟਫੋਨ ਵਾਲੇ ਪੈਸੇ ਨੇ ਜਿਹੜੇ ਉਹ ਜਦੀ ਉਹਨਾਂ ਦੇ ਸਪੁਰਦ ਕਰ ਦਿੰਦੀ ਆ। ਭਾਵ ਵੀ ਆਪਣੇ ਆਪ ਨੂੰ ਮਿਟਾ ਕੇ ਉਹ ਆਪਣੇ ਬਾਪ ਦੀ, ਜਿਹਨੇ ਕਦੇ ਵੀ ਬਾਪ ਵਾਲਾ ਫਰਜ਼ ਨਹੀਂ ਨਿਭਾਇਆ, ਉਹ ਉਹਦੇ ਤੇ ਆਪਣੇ ਪੈਸੇ ਨੇ ਜਿਹੜੇ ਉਹ ਉਹ ਨਿਛਾਵਰ ਕਰ ਦਿੰਦੀ ਆ। ਇਸ ਤਰ੍ਹਾਂ ਦੇ ਜਿਹੜੇ ਮਾਨਵੀ ਗੁਣ ਨੇ ਉਹ ਇਹ ਇਹਨਾਂ ਪ੍ਰਵਾਸੀਆਂ ਦੇ ਵਿੱਚ ਜੇਕਰ ਪੈਦਾ ਹੋ ਰਹੇ ਨੇ ਤਾਂ ਕੋਈ ਤਾਕਤ ਨਹੀਂ ਇਹਨਾਂ ਪ੍ਰਵਾਸੀਆਂ ਨੂੰ ਇੱਥੇ ਸਥਾਪਿਤ ਹੋਣ ਦੇ ਵਿੱਚ। ਹਾਲਾਂਕਿ ਜਿਹੜੀ ਇੱਕ ਧਾਰਾ ਜਿਹੜੀ ਉਹ ਇਹ ਵੀ ਲੱਗੀ ਹੋਈ ਆ ਕਿ ਜਿਹੜੇ ਪ੍ਰਵਾਸੀ ਨੇ ਉਹ ਇਸ ਧਰਤ ਪੰਜਾਬ ਦੀ ਧਰਤੀ ਤੇ ਉਹਨਾਂ ਨੂੰ ਖਦੇੜਨਾ ਚਾਹੀਦਾ, ਨਹੀਂ ਰਹਿਣੇ ਚਾਹੀਦੇ, ਪਰ ਯਾਦ ਰੱਖਣ ਵਾਲੀ ਗੱਲ ਇਹ ਆ ਕਿ ਉਹ ਕੌਮ ਹੀ ਸਥਾਪਿਤ ਹੁੰਦੀ ਹੁੰਦੀ ਆ ਜਿਹਦੇ ਵਿੱਚ ਨੈਤਿਕ ਤੇ ਮਾਨਵੀ ਗੁਣ ਹੋਣ। ਇਹ ਕਹਾਣੀ ਇਸ ਪੱਖ ਤੋਂ ਸਾਨੂੰ ਬਹੁਤ ਸੋਹਣਾ ਜਿਹੜਾ ਇਸ਼ਾਰਾ ਉਹ ਕਰਦੀ ਹੈਗੀ ਆ। ਬਸ।
ਕਮਾਲ ਕਮਾਲ।
ਹਾਂ, ਰੋਕ ਦਿਓ।
ਅੱਛਾ।